ਸਵੇਰ ਤੋਂ ਲਗਭਗ ਜੀ 5 ਵਜੇ ਦੀ ਨਹਿਰ ਟੁੱਟੀ ਹੈ ਜੀ ਇਹ ਤੇ ਮੰਨ ਲਓ ਵੀ ਇੱਥੇ ਨੁਕਸਾਨ ਬਹੁਤ ਹੋ ਗਿਆ ਜੀ ਆਮ ਮੁੰਡੇ ਜੀ ਤਿੰਨ ਗੱਲੇ ਨੇ ਵਿਚਾਰੇ ਜੀ ਇਹ ਤਿੰਨੇ ਮਰ ਚੁੱਕੇ ਨੇ ਜੀ ਭਰਗੇ ਜੀਰੀ ਨਾਲ ਸਵੇਰੇ ਜੀ ਸਾਡੇ ਦਾ ਪੁਲਿਸ ਮੁਲਾਜ਼ਮ ਆਏ ਨੇ ਜੀ ਮਦਦ ਕਰਨਾ ਹੋਰ ਸਾਡੇ ਲੱਭੇ ਕੋਈ ਨਹੀਂ ਪਹੁੰਚਿਆ ਜੀ ਵੀ ਹੁਣ ਚਾਰ ਪੰਜ ਪਿੰਡ ਇਕੱਠੇ ਹੋ ਕੇ ਜੀ ਨਹਿਰ ਬੰਦ ਕਰਨ ਲੱਗ ਰਹੇ ਆ ਜੀ ਵੀ ਪਰ ਜੇ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਨੂੰ ਹਜੇ ਤੱਕ ਕੋਈ ਮਦਦ ਨਹੀਂ ਮਿਲੀ ਜੀ ਵੀ ਸਾਰੀ ਸਾਡੀ ਮੰਤ ਜਿਹੜੇ ਪਿੰਡਾਂ ਵਾਲੇ ਕਰ ਰਹੇ ਨੇ ਜੀ ਇਹ ਤੱਕ ਨਹਿਰ ਬੰਦ ਨਹੀਂ ਹੋਈ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਕਿੰਨਾ ਕੁ ਨੁਕਸਾਨ ਮੰਗਦੇ ਨੇ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ ਮੰਨ ਲਓ ਜਿੰਨਾ ਇਧਰ ਏਰੀਆ ਹੈਗਾ ਜੀ 100 200 ਕੱਲੇ ਹੈ ਜੀ ਸਾਰਾ ਭਰ ਚੁੱਕਿਆ ਹੈ ਜੀ ਵੀ ਸਾਰਾ ਨੁਕਸਾਨ ਹੋ ਚੁੱਕਿਆ ਹੈ ਜੀ ਆਮ ਮੁੰਡੇ ਦੇ ਜੀ ਤਿੰਨ ਕੱਲੇ ਸੀ ਵਿਚਾਰੇ ਦੇ ਗਰੀਬ ਬੰਦਾ ਜੀ ਇਹਦਾ ਸਭ ਤੋਂ ਵੱਧ ਨੁਕਸਾਨ ਹੋਇਆ ਜੀ ਹੋਰ ਵੀ ਅੱਗੇ ਤੱਕ ਬਹੁਤ ਨੁਕਸਾਨ ਹੈ ਜੀ ਬੀ ਸਾਰੇ ਨੁਕਸਾਨ ਹੈ ਜੀ ਇਹ ਤੁਰ ਤੱਕ ਵੀ ਪਰ ਸਾਡੀ ਮਦਦ ਹਜੇ ਤੱਕ ਕੋਈ ਨਹੀਂ ਕਰਨ ਆਇਆ ਜੀ ਇਹ ਉਹ ਪਿੰਡ ਦੇ ਲੋਕ ਹੀ ਸਹਿਜ ਪਿੰਡਾਂ ਦੇ ਲੋਕ ਨੇ ਜੀ ਸਾਰੇ ਚਾਰ ਪੰਜ ਪਿੰਡਾਂ ਦੇ ਲੋਕ ਆਏ ਨੇ ਜੀ ਪਹਿਲਾਂ ਪਿੱਛੇ ਬੰਦ ਕਰਕੇ ਨੇ ਜੋ ਫਿਰ ਹੋ ਰਿਆ ਕੇ ਬੰਦ ਕਰਾਈਏ ਜੀ ਵੀ ਮੰਨ ਲਓ ਪ੍ਰਸ਼ਾਸਨ ਵੱਲੋਂ ਹਜੇ ਤੱਕ ਸਾਨੂੰ ਕੋਈ ਸਪੋਰਟ ਨਹੀਂ ਮਿਲੀ ਵੀ ਨਾਮ ਭਾਈ ਮੇਰਾ ਨਾਮ ਕੇਵਲ ਸਿੰਘ ਹੈ ਜੀ ਇਹ ਆਪਣੇ ਨਹਿਰ ਅੱਜ ਟੁੱਟ ਗਈ ਸੀ ਜੀ ਸਵੇਰੇ 8:00 ਵਜੇ 8 ਵਜੇ ਦੇ ਦਾ ਬਸ ਅਸੀਂ ਬੰਦ ਕਰੀ ਜਾਂਦੇ ਹਾਂ ਹੁਣ ਨਖਾਨ ਬਹੁਤ ਹੋ ਗਿਆ ਜੀ 2 300 ਕਿੱਲੇ ਚ ਬਹੁਤ ਪਾਣੀ ਵਗ ਗਿਆ ਤੇ ਹੁਣ ਬੰਦ ਕਰੀ ਜਾਂਦੇ ਆ ਨਗਰ ਦੇ ਸਹਿਯੋਗ ਨਾਲ ਬਸਾ ਥੋੜੇ ਚਿਰ ਚੀ ਹੋਣ ਲੱਗ ਜੂਗਾ ਜੀ ਨੱਕਾ ਤੇ ਪ੍ਰਸ਼ਾਸਨ ਵਾਲਿਓ ਹਜੇ ਕੋਈ ਬੰਦਾ ਆਇਆ ਨਹੀਂ ਜੀ ਪੁਲਸ ਵਾਲੇ ਜਰੂਰ ਸਾਡੇ ਲੋਵੇ ਆਏ ਨੇ ਬਾਈ ਤੇ ਹੋਰ ਕੋਈ ਨਹੀਂ ਪਹੁੰਚਿਆ ਜੀ ਤੇ ਨਗਰ ਨੇ ਪੂਰਾ ਸਹਿਯੋਗ ਦਿੱਤਾ ਹੈ ਜੀ ਬਾਬੇ ਮਲਕਪੁਰੀ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ ਜੀ ਤੇ ਸਾਰੇ ਪਿੰਡ ਨੇ ਪੂਰਾ ਸਹਿਯੋਗ ਦਿੱਤਾ ਹੈ ਬਸ ਹੁਣ ਤਾਂ ਲੱਗ ਜੂਗਾ ਜੀ ਛੇਤੀ ਬਾਬੇ ਦੀ ਕਰਪਾ ਨਾਲ ਕਿੰਨਾ ਨੁਕਸਾਨ ਹੋ ਚੁੱਕਾ ਨੁਕਸਾਨ ਹੈਗਾ ਜੀ 250 ਕਿੱਲੇ ਚ ਪਾਣੀ ਵਗ ਗਿਆ ਜੀ ਔਰ ਅੱਲੀ ਤੱਕ ਵਗ ਗਿਆ ਰੱਲੀ ਵਾਲੀ ਸ਼ਰਕ ਦੇ ਨਾਲ ਜਾ ਕੇ ਲੱਗ ਗਿਆ ਜੀ ਪਾਣੀ ਪਿੰਡ ਦੇ ਲੋਕ ਹੀ ਬੰਦ ਕਰ ਰਹੇ ਪਿੰਡ ਦੇ ਲੋਕ ਹੀ ਬੰਦ ਕਰ ਰਹੇ ਨੇ ਜੀ ਹਾਂ ਨਗਰ ਦੇ ਸਹਿਯੋਗ ਨਾਲ ਹੀ ਬਸ ਹਾਂਜੀ ਸਰ ਕੀ ਕੰਮ ਪਿਛੋਂ ਨਾਲ ਜਿਹੜੀ ਅੱਜ ਨਹਿਰ ਟੁੱਟੀ ਹੈ ਉਹ ਪਿਛੋਂ ਬਰਸਾਤ ਦੇ ਪਰ ਕਰਕੇ 3-4 ਦਿਨਾਂ ਦਾ ਜਿਹੜਾ ਪਾਣੀ ਆਉਂਦਾ ਸੀ ਉਦੇ ਕਰਕੇ ਪਾਣੀ ਦਾ ਜਿਆਦਾ ਵਗਾਵ ਵਧਨ ਕਰਕੇ ਉਥੇ ਪਾੜ ਪਿਆ ਕੋਈ ਨਹਿਰ ਦੀ ਸਫਾਈ ਕਈ ਹੋ ਸਕਦਾ ਪਿਛਲੇ ਟਾਈਮ ਤੇ ਨਾ ਹੋਈ ਹੋਵੇ ਜਿਹਦੇ ਕਰਕੇ ਉਥੇ ਬੂਟੀਆਂ ਦਰਖਤ ਵਗੈਰਾ ਹੋ ਕੇ ਉਸ ਲੱਗੇ ਹੋਣ ਕਰਕੇ ਉਹ ਜਿਹੜੋ ਥੋੜੀ ਕਮਜ਼ੋਰ ਹੋਣ ਕਰਕੇ ਉਹਦੀ ਨਹਿਰ ਦਾ ਪਾੜ ਪੈ ਗਿਆ ਉਹ ਹਾਲੇ ਹਾਲੇ ਉਥੇ ਬੰਦੇ ਲੱਗੇ ਹੋਏ ਇਹਨੂੰ ਕਰਤੇ ਪਏ ਠੀਕ ਪਰ ਹਾਂਜੀ ਤਾਂ ਸਸੰਦ ਲੋਕੀ ਪ੍ਰਸ਼ਾਸਨ ਉਹਨਾਂ ਇਦਾਂ ਵੀ ਹੁਣ ਹੌਲੀ ਹੌਲੀ ਇਹਨਾਂ ਪਿੱਛੋਂ ਪਾਣੀ ਥੋੜਾ ਕਟਾ ਲੰਗੇ ਔਰ ਜਿਹੜਾ ਕਿ ਥਾਮ ਤਾਂ ਕਿਹੜਾ ਪਾਣੀ ਘਟਿਆ ਜਾਊਗਾ ਤੇ ਉਸ ਤੋਂ ਬਾਅਦ ਡਰੇਨੇਜ ਵਿਭਾਗ ਵਾਲੇ ਜਿਹੜੇ ਆ ਉਹਨਾਂ ਦੀ ਟੀਮ ਆਊਗੀ ਤੇ ਉਹਨਾਂ ਨੂੰ ਉਹਦੀ ਜਿਹੜੀ ਕਿ ਵੀਡੀਓਗ੍ਰਾਫੀ ਤੇ ਫੋਟੋਗ੍ਰਾਫ ਸਾਨੂੰ ਭੇਜੀਆ ਉਹਦੇ ਮੁਤਾਬਿਕ ਉਸਾਮੀ ਆ ਕੇ ਉਹਨਾਂ ਨੂੰ ਆ ਕੇ ਇਹਨੂੰ ਤੁਰੇ ਜਿਹੜਾ ਵੀ ਉਹਦਾ ਕੰਮ ਹੀ ਪੇਸ਼ੀ ਰਹਿੰਦੀ ਹੈ ਉਹਦਾ ਪਿੰਡ ਵਾਲੇ ਆਪਣੇ ਹਿਸਾਬदारी ਨਾਲ ਲੱਗੇ ਹੋਏ ਕੰਮ ਕਰਨ ਪਰ ਦੇ ਕੋਈ ਮਾੜੀ ਮੋਟੀ ਕੋਈ ਰਹਿ ਗਿਆ ਉਹ ਬਾਕੀ ਉਹ ਰੇਂਜ ਵਿਭਾਗ ਜਰਾ ਹੈਗਾ ਉਹ ਸਾਮ ਨੂੰ ਆ ਕੇ ਇਹਨੂੰ ਜਿਹੜੀ ਰਿਪੇਅਰ ਹੈਗੀ ਉਹ ਕਰ ਦੇਣਗੇ ਆਪਾਂ